ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਇਸ ਵਕਤ ਇੱਕ ਖਾਸ ਵਿਸ਼ੇ ਦੇ ਉੱਪਰ ਆਪਾਂ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਾਂਗੇ ਤੇ ਇਸ ਨੂੰ ਸੁਣਨ ਤੋਂ ਬਾਅਦ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਤੁਸੀਂ ਸਾਰੇ ਸੋਚਣ ਦੇ ਲਈ ਮਜਬੂਰ ਹੋ ਜਾਓਗੇ ਕਿ ਕਲਯੁੱਗ ਕਿੱਥੋਂ ਤੱਕ ਪਹੁੰਚ ਗਿਆ ਹੈ ਕਿ ਕੋਟਕਪੂਰੇ ਦੇ ਵਿੱਚ ਇੱਕ ਪਿਤਾ ਨੇ ਆਪਣੀ ਹੀ ਧੀ ਦੇ ਨਾਲ ਲਾਵਾਂ ਲੈ ਲਈਆਂ, ਉਹ ਵੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਕਿੱਡਾ ਵੱਡਾ ਘੋਰ ਅਪਰਾਧ ਕੀਤਾ ਹੋਣਾ ਉਸ ਬਜ਼ੁਰਗ ਨੇ, ਜਿਸ ਨੇ ਆਪਣੀ ਪੰਦਰਾਂ ਸਾਲ ਦੀ ਧੀ ਦੇ ਨਾਲ ਲਾਵਾਂ ਲੈ ਲਈਆਂ ਤੇ ਗੁਰੂ ਮਹਾਰਾਜ ਨੂੰ ਵੀ ਖੇਡ ਬਣਾ ਰੱਖੀ ਇਹਨਾਂ ਲੋਕਾਂ ਨੇ। ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖਣ ਤੋਂ ਬਾਅਦ ਸੋਚਣ ਦੇ ਲਈ ਮਜਬੂਰ ਹੋ ਜਾਓਗੇ ਕਿ ਸਮਾਜ ਕਿਸ ਹੱਦ ਤੱਕ ਗਿਰ ਚੁੱਕਿਆ ਹੈ। ਵਿਦੇਸ਼ ਜਾਣ ਦੇ ਲਈ ਲੋਕ ਆਪਣੀਆਂ ਭੈਣਾਂ ਦੇ ਨਾਲ ਵਿਆਹ ਕਰਵਾ ਲੈਂਦੇ ਨੇ, ਕੋਈ ਭੂਆ ਦੀ ਕੁੜੀ ਨਾਲ ਵਿਆਹ ਕਰਾ ਲੈਂਦਾ ਹੈ, ਕੋਈ ਮਾਮੇ ਦੀ ਕੁੜੀ ਨਾਲ ਵਿਆਹ ਕਰਾ ਲੈਂਦਾ ਹੈ। ਇੱਥੋਂ ਤੱਕ ਕਿ ਸਕੀਆਂ ਭੈਣਾਂ ਦੇ ਨਾਲ ਵਿਆਹ ਕਰਾਉਣ ਦੇ ਵੀ ਬਹੁਤ ਸਾਰੇ ਮਾਮਲੇ ਜੋ ਨੇ ਉਹ ਸਾਹਮਣੇ ਆ ਰਹੇ ਨੇ। ਪਰ ਉੱਥੇ ਹੀ ਇੱਕ ਹੋਰ ਨਵਾਂ ਤੇ ਅਹਿਮ ਮਾਮਲਾ ਜੋ ਕਿ ਕੋਟਕਪੂਰੇ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਬਜ਼ੁਰਗ ਨੇ ਆਪਦੀ ਪੰਦਰਾਂ ਸਾਲ ਦੀ ਧੀ ਦੇ ਨਾਲ ਵਿਆਹ ਕਰਵਾ ਲਿਆ, ਉਹ ਵੀ ਆਪਣੀ ਪਤਨੀ ਦੀ ਮੌਤ ਤੋਂ ਬਾਅਦ। ਉਸਨੇ ਕੀ ਸੋਚਿਆ ਤੇ ਐਡਾ ਵੱਡਾ ਗੁਨਾਹ ਕੀਤਾ ਅਤੇ ਪਿੰਡ ਵਾਲੇ ਵੀ ਜੋ ਕਿ ਪੂਰੀ ਚਰਚਾ ਕਰ ਰਹੇ ਨੇ ਇਸ ਮਾਮਲੇ ਦੀ ਤੇ ਸਾਰੇ ਪਿੰਡ ਦੇ ਵਿੱਚ ਥੂ ਥੂ ਹੋ ਰਹੀ ਹੈ ਉਸ ਬਜ਼ੁਰਗ ਦੀ ਕਿ ਆਖਰਕਾਰ ਉਸ ਬਜ਼ੁਰਗ ਨੇ ਇੰਨੀ ਘਿਨੌਣੀ ਹਰਕਤ ਕਿਉਂ ਕੀਤੀ। ਗੱਲ ਕਰੀਏ ਆਪਾਂ ਕਲਯੁੱਗ ਦੀ ਕਿ ਕਲਯੁੱਗ ਇੱਥੋਂ ਤੱਕ ਘਰ ਕਰ ਚੁੱਕਿਆ ਹੈ ਕਿ ਇਨਸਾਨ ਉਸ ਦੇ ਵਿੱਚ ਰਿਸ਼ਤੇ, ਨਾਤੇ, ਮਰਿਆਦਾ ਸਭ ਭੁੱਲ ਜਾਂਦਾ ਹੈ। ਇਨਸਾਨ ਉਸ ਦੀ ਸੋਚਣ ਸ਼ਕਤੀ ਜੋ ਖਤਮ ਹੋ ਜਾਂਦੀ ਹੈ ਕਿ ਉਸ ਨੂੰ ਰਿਸ਼ਤਿਆਂ ਦੀ ਵੀ ਕੋਈ ਸਮਝ ਨਹੀਂ ਆਉਂਦੀ। ਜਦੋਂ ਇਨਸਾਨ ਦੇ ਦਿਮਾਗ ਦੇ ਵਿੱਚ ਸ਼ੈਤਾਨ ਆ ਜਾਂਦਾ ਹੈ ਤੇ ਸ਼ੈਤਾਨ ਇਸ ਕਦਰ ਆ ਜਾਂਦਾ ਹੈ ਕਿ ਇਨਸਾਨ ਨੂੰ ਰਿਸ਼ਤੇ ਨਾਤੇ, ਇੱਥੋਂ ਤੱਕ ਕਿ ਭੈਣ ਭਰਾ ਤੇ ਆਪਣੀ ਪੁੱਤਰੀ ਦੇ ਬਾਰੇ ਵੀ ਨਹੀਂ ਪਤਾ ਚੱਲਦਾ। ਗੁਰੂ ਸਾਹਿਬ ਨੇ ਬਾਣੀ ਦੇ ਵਿੱਚ ਵੀ ਕਿਹਾ ਸੀ ਕਿ ਇੱਕ ਐਸਾ ਕਲਯੁੱਗ ਆਉਣਾ ਹੈ, ਉਸ ਕਲਯੁੱਗ ਦੇ ਵਿੱਚ ਇਨਸਾਨ ਸਾਰੇ ਹੀ ਰਿਸ਼ਤੇ ਭੁੱਲ ਜਾਵੇਗਾ, ਉਹ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਵੇਗਾ ਅਤੇ ਰਿਸ਼ਤਿਆਂ ਦੇ ਵਿੱਚ ਸਾਰੀਆਂ ਮਰਿਆਦਾਵਾਂ ਨੂੰ ਲੰਘ ਜਾਵੇਗਾ। ਪਰ ਉੱਥੇ ਹੀ ਇੱਕ ਗੁਰਚਰਨ ਸਿੰਘ ਨਾਂ ਦੇ ਵਿਅਕਤੀ ਨੇ ਜੋ ਕਿ ਇੱਦਾਂ ਦੀ ਘਿਨੌਣੀ ਹਰਕਤ ਕੀਤੀ, ਜਿਸ ਨੇ ਆਪਣੀ ਹੀ ਧੀ ਦੇ ਨਾਲ ਲਾਵਾਂ ਲੈ ਲਈਆਂ। ਜੀ ਹਾਂ, ਵੀਡੀਓ ਨੂੰ ਪੂਰਾ ਦੇਖਿਓ। ਕਈ ਵਾਰ ਕੁਝ ਫੈਸਲੇ ਮਜਬੂਰੀ ਦੇ ਵਿੱਚ ਲਏ ਜਾਂਦੇ ਨੇ ਤੇ ਮਜਬੂਰੀ ਵੀ ਇਸ ਹੱਦ ਤੱਕ ਵੱਧ ਗਈ ਕਿ ਉਸ ਨੂੰ ਆਪਣੀ ਧੀ ਦੇ ਨਾਲ ਵਿਆਹ ਕਰਾਉਣਾ ਪਿਆ। ਜੀ ਹਾਂ, ਸੋਚਣ ਦੇ ਲਈ ਤੁਸੀਂ ਮਜਬੂਰ ਹੋ ਜਾਓਗੇ ਤੇ ਇਸ ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਚੈਨਲ ਦੇ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ।
ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ, ਕੋਟਕਪੂਰੇ ਦੇ ਇਸ ਵਿਆਹ ਦੀ ਚਰਚਾ, ਜਦੋਂ ਇੱਕ ਬਾਪੂ ਨੇ ਆਪਣੀ ਪੰਦਰਾਂ ਸਾਲ ਦੀ ਕੁੜੀ ਦੇ ਨਾਲ ਹੀ ਲੈ ਲਏ ਲਾਵਾਂ ਫੇਰੇ। ਜੀ ਹਾਂ, Punjab ਜਿੱਥੇ ਗੁਰੂਆਂ ਪੀਰਾਂ ਦੀ ਧਰਤੀ, ਇੱਥੇ ਸਰਬੰਸ ਵਾਰ ਦਿੱਤੇ ਕੌਮ ਨੂੰ ਬਚਾਉਣ ਦੇ ਲਈ ਸਾਡੇ ਗੁਰੂਆਂ ਨੇ, ਜਿੱਥੇ ਭਗਤੀ ਕੀਤੀ ਬਾਬੇ ਨਾਨਕ ਨੇ, ਬਾਬੇ ਫਰੀਦ ਵਰਗਿਆਂ ਨੇ ਜਿੱਥੇ ਇਬਾਦਤਾਂ ਕੀਤੀਆਂ ਅਤੇ ਦੁਨੀਆ ਨੂੰ ਸਿੱਧੇ ਰਸਤੇ ਪਾਇਆ, ਤੇ ਅੱਜ ਉਸੇ ਹੀ ਬਾਬੇ ਦੇ ਵਾਰਸ ਕੀ ਕਰ ਰਹੇ ਨੇ ਕਿ ਬਾਬੇ ਨੇ ਸਾਨੂੰ ਇਹ ਸਿਖਾਇਆ ਕਿ ਤੁਸੀਂ ਆਪਣੀਆਂ ਹੀ ਧੀਆਂ ਭੈਣਾਂ ਦੇ ਨਾਲ ਵਿਆਹ ਕਰਵਾ ਲਓ। ਪੂਰੇ ਸਮਾਜ ਦੇ ਵਿੱਚ ਸਾਡੇ ਕਿੰਨੇ ਚਰਚੇ ਹੋ ਰਹੇ ਨੇ। ਜੀ ਹਾਂ ਦੋਸਤੋ, ਦੇਸਾਂ ਵਿਦੇਸ਼ਾਂ ਦੇ ਵਿੱਚ ਲੋਕ ਸਾਡੇ ਉੱਪਰ ਉਂਗਲੀਆਂ ਚੱਕ ਰਹੇ ਨੇ ਕਿ ਪੰਜਾਬੀ ਕਿੰਨੇ ਗੈਰਤ ਵਾਲੇ ਹੁੰਦੇ ਸੀ, ਪੰਜਾਬੀ ਕਿੰਨੇ ਇੱਜ਼ਤ ਵਾਲੇ ਹੁੰਦੇ ਸੀ, ਪਰ ਅੱਜ ਪੰਜਾਬੀਆਂ ਦੀ ਗੈਰਤ ਕਿੱਥੇ ਚਲੀ ਗਈ ਕਿ ਇਹ ਰਿਸ਼ਤਿਆਂ ਦੀਆਂ ਮਰਿਆਦਾ ਹੀ ਭੁੱਲਦੇ ਜਾਂਦੇ ਨੇ। ਰਿਸ਼ਤਿਆਂ ਦੇ ਵਿੱਚ ਜੋ ਕਿ ਇਹ ਫਰਕ ਹੀ ਨਹੀਂ ਮਹਿਸੂਸ ਕਰ ਪਾ ਰਹੇ ਕਿ ਕੌਣ ਸਾਡੀ ਧੀ ਹੈ, ਕੌਣ ਸਾਡੀ ਭੈਣ ਹੈ, ਕੌਣ ਸਾਡੀ ਕੀ ਲੱਗਦੀ ਹੈ, ਕੌਣ ਸਾਡੀ ਮਾਂ ਹੈ। ਜੋ ਕਿ Punjab ਦੇ ਵਿੱਚ ਆਏ ਦਿਨ ਇੱਦਾਂ ਦੀਆਂ ਜੋ ਕਿ ਘਟਨਾਵਾਂ ਘਟਦੀਆਂ ਰਹਿੰਦੀਆਂ ਨੇ, ਤੇ ਬਿਲਕੁਲ ਸੱਚੀ ਘਟਨਾ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਕੋਟਕਪੂਰਾ ਇੱਕ ਛੋਟਾ ਪਰ ਇੱਕ ਇਤਿਹਾਸਕ ਸ਼ਹਿਰ ਹੈ, ਪਰ ਇਸ ਦੇ ਵਿੱਚ ਜੋ ਘਟੀ ਹੋਈ ਇੱਕ ਘਟਨਾ ਜਿਸ ਨੇ ਪੂਰੀ ਦੁਨੀਆ ਦੇ ਵਿੱਚ ਚਰਚਾ ਬਣਾ ਦਿੱਤੀ। ਜੀ ਹਾਂ, ਗੱਲ ਹੈ ਦੋ ਹਜ਼ਾਰ ਚੌਵੀ ਦੀ, ਜਦੋਂ ਇੱਕ ਪੰਤਾਲੀ ਸਾਲਾਂ ਦੇ ਬਾਪ ਨੇ ਆਪਣੀ ਪੰਦਰਾਂ ਸਾਲ ਦੀ ਕੁੜੀ ਦੇ ਨਾਲ ਵਿਆਹ ਕਰਵਾ ਲਿਆ। ਤੇ ਤੁਸੀਂ ਵੀ ਇਹ ਸੁਣ ਕੇ ਤੁਹਾਡਾ ਖੂਨ ਖੌਲ ਜਾਵੇਗਾ ਤੇ ਉੱਥੋਂ ਦੇ ਲੋਕ ਜਿਨ੍ਹਾਂ ਨੇ ਇਹ ਸਭ ਕੁਝ ਅੱਖੀਂ ਦੇਖਿਆ ਤੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਇਹ ਸਭ ਕੁਝ ਹੋਇਆ, ਉਹਨਾਂ ਦੇ ਨਾਲ ਕੀ ਹੋਇਆ ਹੋਵੇਗਾ। ਜੀ ਹਾਂ ਦੋਸਤੋ, ਇਹ ਸੁਣ ਕੇ ਲੋਕ ਅਚੰਭੇ ਦੇ ਵਿੱਚ ਪੈ ਗਏ, ਪਰ ਇਸ ਵਿਆਹ ਦੇ ਪਿੱਛੇ ਜੋ ਮਜਬੂਰੀ ਸੀ ਉਹ ਵੀ ਇੱਕ ਰੋਮਾਂਚਕ ਅਤੇ ਇੱਕ ਦਰਦਨਾਕ ਕਹਾਣੀ ਬਣ ਗਈ। ਜੀ ਹਾਂ ਦੋਸਤੋ, ਜ਼ਰੂਰੀ ਨਹੀਂ ਕਿ ਇਨਸਾਨ ਹਵਸ ਦਾ ਭੁੱਖਾ ਹੋਇਆ ਹੀ ਇੱਦਾਂ ਦਾ ਕੰਮ ਕਰਦਾ ਹੈ, ਪਰ ਕਈ ਵਾਰ ਇੱਕ ਐਸੀ ਮਜਬੂਰੀ ਬਣ ਜਾਂਦੀ ਹੈ ਕਿ ਉਸ ਮਜਬੂਰੀ ਦੇ ਵਿੱਚ ਇਨਸਾਨ ਨੂੰ ਬਹੁਤ ਵੱਡੇ ਵੱਡੇ ਫੈਸਲੇ ਲੈਣੇ ਪੈ ਸਕਦੇ ਨੇ। ਤੇ ਇੱਦਾਂ ਦਾ ਹੀ ਫੈਸਲਾ ਗੁਰਚਰਨ ਸਿੰਘ ਨੇ ਲਿਆ, ਜਿਸ ਨੇ ਕਿ ਆਪਣੇ ਪੰਦਰਾਂ ਸਾਲ ਦੀ ਕੁੜੀ ਦੇ ਨਾਲ ਵਿਆਹ ਕਰਵਾ ਲਿਆ। ਹੁਣ ਅਸੀਂ ਤੁਹਾਨੂੰ ਦੱਸਾਂਗੇ ਕਿ ਆਖਰਕਾਰ ਉਹ ਗੁਰਚਰਨ ਸਿੰਘ ਕੌਣ ਹੈ ਜਿਸ ਨੇ ਆਪਣੀ ਪੰਦਰਾਂ ਸਾਲ ਦੀ ਧੀ ਦੇ ਨਾਲ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਾਵਾਂ ਦੇ ਸ਼ਬਦ ਵੀ ਪੜ੍ਹੇ ਪਾਠੀ ਸਿੰਘ ਨੇ ਅਤੇ ਆਪਣੀ ਧੀ ਦੇ ਨਾਲ ਉਸਨੇ ਵਿਆਹ ਕਰਵਾ ਲਿਆ। ਹੁਣ ਗੁਰਚਰਨ ਸਿੰਘ ਦੇ ਬਾਰੇ ਦੱਸਦੇ ਹਾਂ ਤੇ ਉਸ ਦੀ ਕੀ ਮਜਬੂਰੀ ਸੀ, ਉਸ ਮਜਬੂਰੀ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਇਹ ਘਟਨਾ ਗੁਰਚਰਨ ਸਿੰਘ ਦੇ ਪਰਿਵਾਰ ਦੀ ਹੈ। ਗੁਰਚਰਨ ਸਿੰਘ ਇੱਕ ਗਰੀਬ ਕਿਸਾਨ ਸੀ ਜਿਸ ਦੇ ਕੋਲ ਤਿੰਨ ਵਿੱਘੇ ਜ਼ਮੀਨ ਅਤੇ ਉਸੇ ਜ਼ਮੀਨ ਦੇ ਸਿਰ 'ਤੇ ਹੀ ਉਸ ਦਾ ਸਾਰਾ ਘਰ ਪਰਿਵਾਰ ਚੱਲਦਾ ਸੀ। ਉਸ ਦੀ ਪਤਨੀ ਜੋ ਕਿ ਇੱਕ ਗੰਭੀਰ ਬਿਮਾਰੀ ਦੇ ਨਾਲ ਜੂਝ ਰਹੀ ਸੀ। ਇੱਕ ਤਾਂ ਉਸ ਦੇ ਕੋਲ ਜ਼ਮੀਨ ਥੋੜ੍ਹੀ ਸੀ ਤੇ ਉਸ ਜ਼ਮੀਨ ਦੇ ਨਾਲ ਉਹ ਆਪਣਾ ਘਰ ਚਲਾਵੇ ਜਾਂ ਰੋਟੀ ਗੁਜ਼ਾਰਾ ਕਰੇ ਜਾਂ ਫਿਰ ਆਪਣੀ ਪਤਨੀ ਦਾ ਇਲਾਜ ਕਰਾਵੇ। ਇਨਸਾਨ ਆਪਣੇ ਪਰਿਵਾਰ ਨੂੰ ਬਚਾਉਣ ਦੇ ਲਈ ਹਰ ਹੱਦ ਤੱਕ ਪਹੁੰਚ ਜਾਂਦਾ ਹੈ, ਚਾਹੇ ਉਸ ਨੂੰ ਆਪਣੇ ਪਰਿਵਾਰ ਨੂੰ ਬਚਾਉਣ ਦੇ ਲਈ ਆਪਣਾ ਓੜਾ ਓੜਾ ਜ਼ਮੀਨ ਵੇਚਣੀ ਪੈ ਜਾਵੇ, ਪਰ ਫਿਰ ਵੀ ਆਪਣੇ ਪਰਿਵਾਰ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੈ। ਜੀ ਹਾਂ, ਹੁਣ ਆਪਾਂ ਗੱਲ ਕਰਾਂਗੇ ਉਸ ਦੀ ਪੰਦਰਾਂ ਸਾਲਾਂ ਦੀ ਧੀ ਜਿਸ ਦਾ ਨਾਂ ਰੂਪ ਕੌਰ, ਜਿਸ ਨੂੰ ਬੱਚੇ ਵਾਂਗੂ ਪਾਲ ਰਿਹਾ ਸੀ ਤੇ ਹੁਣ ਉਸ ਦੀ ਪਤਨੀ ਜੋ ਹੈ ਗੰਭੀਰ ਬਿਮਾਰੀ ਦੇ ਨਾਲ ਜੂਝਦੀ ਹੋਈ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਈ ਸੀ। ਜਿਵੇਂ ਉਸ ਦੀ ਪਤਨੀ ਉਸ ਪਰਿਵਾਰ ਨੂੰ ਛੱਡ ਕੇ ਚਲੀ ਗਈ ਤੇ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟ ਗਿਆ। ਉਸ ਦੀ ਆਪਣੀ ਪੰਦਰਾਂ ਸਾਲਾਂ ਦੀ ਧੀ ਜਿਸ ਨੂੰ ਉਸਨੇ ਆਪ ਬੱਚੇ ਵਾਂਗੂ ਪਾਲਿਆ, ਪਰਿਵਾਰ ਦੇ ਵਿੱਚ ਹੋਰ ਕੋਈ ਨਹੀਂ ਸੀ, ਨਾ ਕੋਈ ਭਰਾ ਤੇ ਨਾ ਕੋਈ ਤਾਇਆ ਚਾਚਾ ਤੇ ਨਾ ਕੋਈ ਐਸਾ ਸ਼ਖਸ ਜੋ ਕਿ ਉਹਨਾਂ ਦਾ ਸਾਥ ਦੇ ਸਕੇ। ਹੁਣ ਗੁਰਚਰਨ ਸਿੰਘ ਬਿਲਕੁਲ ਇਕੱਲਾ ਰਹਿ ਗਿਆ ਸੀ ਤੇ ਇੱਕ ਉਸ ਦੀ ਧੀ ਪੰਦਰਾਂ ਸਾਲਾਂ ਦੀ। ਹੁਣ ਜ਼ਿੰਦਗੀ ਦੇ ਵਿੱਚ ਕਿੰਨੇ ਬਦਲਾਅ ਆਉਂਦੇ ਨੇ, ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਫੈਸਲੇ ਮਜਬੂਰੀਆਂ ਦੇ ਵਿੱਚ ਲੈ ਲੈਂਦਾ ਹੈ, ਪਰ ਉਸ ਦੀ ਐਸੀ ਕਿਹੜੀ ਮਜਬੂਰੀ ਬਣ ਗਈ ਕਿ ਉਸ ਨੂੰ ਆਪਣੀ ਹੀ ਧੀ ਦੇ ਨਾਲ ਵਿਆਹ ਕਰਵਾਉਣਾ ਪਿਆ। ਗੁਰਚਰਨ ਸਿੰਘ ਦੀ ਪਤਨੀ ਦੇ ਮਰਨ ਤੋਂ ਪਹਿਲਾਂ ਇੱਕ ਛੋਟੀ ਜਾਇਦਾਦ ਛੱਡ ਗਈ ਸੀ ਜੋ ਕਿ ਹੁਣ ਰੂਪ ਕੌਰ ਦੇ ਨਾਂ ਹੋਣੀ ਸੀ, ਪਰ ਇਲਾਕੇ ਦੇ ਕੁਝ ਠੱਗ ਅਤੇ ਕੁਝ ਲਾਲਚੀ ਰਿਸ਼ਤੇਦਾਰ ਇਸ ਜਾਇਦਾਦ 'ਤੇ ਹੱਥ ਮਾਰਨ ਦੀ ਫਿਰਾਕ ਵਿੱਚ ਸੀ। ਉਹ ਚਾਹੁੰਦੇ ਸਨ ਕਿ ਕਿਸੇ ਤਰ੍ਹਾਂ ਰੂਪ ਕੌਰ ਦੀ ਜੋ ਜਾਇਦਾਦ ਹੈ ਉਹ ਹੜਪ ਲਈ ਜਾਵੇ ਅਤੇ ਕਈ ਲੋਕ ਇਹ ਕਹਿ ਰਹੇ ਸੀ ਕਿ ਜੇਕਰ ਰੂਪ ਕੌਰ ਦੇ ਨਾਲ ਆਪਾਂ ਵਿਆਹ ਕਰਵਾ ਲਈਏ ਤਾਂ ਫਿਰ ਜ਼ਬਰਦਸਤੀ ਉਸ ਦੀ ਜੋ ਜ਼ਮੀਨ ਜਾਇਦਾਦ ਹੈ ਉਹ ਸਾਡੇ ਨਾਮ ਹੋ ਜਾਵੇਗੀ। ਬਹੁਤ ਵੱਡੇ ਵੱਡੇ ਲੋਕ ਆਏ ਕਿ ਤਿੰਨ ਕਿੱਲੇ ਜ਼ਮੀਨ ਹੈ ਤੇ ਜ਼ਮੀਨ ਵੀ ਇਸ ਵਕਤ ਮੇਨ ਰੋਡ ਦੇ ਉੱਪਰ ਆ ਗਈ ਸੀ, ਕਿਉਂਕਿ ਉੱਥੋਂ ਦੀ ਭਾਰਤਮਾਲਾ ਨਿਕਲ ਰਹੀ ਸੀ ਤੇ ਉਸ ਦੀ ਜੋ ਕੀਮਤ ਹੈ ਕਰੋੜਾਂ ਦੇ ਵਿੱਚ ਪਹੁੰਚ ਚੁੱਕੀ ਸੀ। ਸਾਰੇ ਲੋਕ ਇਹੀ ਸੋਚਦੇ ਸੀ ਕਿ ਇਹ ਗੁਰਚਰਨ ਸਿੰਘ ਇਕੱਲਾ ਹੈ, ਇਸ ਦੀ ਧੀ ਵੀ ਇਕੱਲੀ ਹੈ, ਇਸ ਦੀ ਪਤਨੀ ਵੀ ਮਰ ਚੁੱਕੀ ਹੈ, ਪਰ ਕਿਉਂ ਨਾ ਇਸ ਦੀ ਜ਼ਮੀਨ ਨੂੰ ਹੜਪ ਲਿਆ ਜਾਵੇ, ਭਾਵ ਇਸ ਦੇ ਨਾਲ ਵਿਆਹ ਕਰ ਦਈਏ ਆਪਣੇ ਬੱਚੇ ਦਾ ਤੇ ਜ਼ਮੀਨ ਲੜਕੀ ਦੇ ਨਾਮ ਤਾਂ ਹੈ ਹੀ ਤੇ ਆਪਣੇ ਆਪ ਹੀ ਇਸ ਦੇ ਨਾਮ ਹੋ ਜਾਵੇਗੀ ਤੇ ਸਾਨੂੰ ਜ਼ਮੀਨ ਆ ਜਾਵੇਗੀ। ਗੁਰਚਰਨ ਸਿੰਘ ਦਾ ਕੀ ਹੈ ਕਿ ਉਮਰ ਭੋਗ ਕੇ ਇਸ ਨੇ ਤਾਂ ਮਰ ਹੀ ਜਾਣਾ ਹੈ। ਇਸ ਦੌਰਾਨ ਗੁਰਚਰਨ ਸਿੰਘ ਨੂੰ ਇੱਕ ਪਿੰਡ ਦੇ ਵੱਡੇ ਵਿਅਕਤੀ ਨੇ ਦੱਸਿਆ ਕਿ ਜੇਕਰ ਉਹ ਆਪਣੀ ਧੀ ਨਾਲ ਹੀ ਵਿਆਹ ਕਰ ਲਵੇ ਤਾਂ ਉਹਨਾਂ ਦੀ ਜਾਇਦਾਦ ਕਿਸੇ ਹੋਰ ਦੇ ਹੱਥ ਨਹੀਂ ਆਵੇਗੀ।
ਪਰ ਇਸ ਵਿੱਚ ਇੱਕ ਹੋਰ ਗੱਲ ਸੀ ਕਿ ਗੁਰਚਰਨ ਸਿੰਘ ਨੂੰ ਆਪਣੀ ਧੀ ਦੀ ਰੱਖਿਆ ਦੀ ਵੀ ਚਿੰਤਾ ਸੀ, ਪਰ ਉਹ ਨਹੀਂ ਚਾਹੁੰਦਾ ਸੀ ਕਿ ਉਸ ਦੀ ਧੀ ਕਿਸੇ ਗਲਤ ਹੱਥ ਵਿੱਚ ਪੈ ਜਾਵੇ। ਜਦੋਂ ਕੋਟਕਪੂਰਾ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰਚਰਨ ਸਿੰਘ ਨੇ ਰੂਪ ਕੌਰ ਦੇ ਨਾਲ ਵਿਆਹ ਦੀ ਆਗਿਆ ਲਈ, ਤਾਂ ਪਹਿਲਾਂ ਤਾਂ ਗੁਰੂ ਘਰ ਨੇ ਇਨਕਾਰ ਕਰ ਦਿੱਤਾ, ਕਿਉਂਕਿ ਗੁਰੂ ਘਰ ਇਨਕਾਰ ਕਰੇਗਾ ਹੀ। ਗੁਰੂ ਘਰ ਜੋ ਕਿ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕਿਵੇਂ ਇੱਕ ਧੀ ਦੇ ਨਾਲ ਇੱਕ ਪਿਤਾ ਵਿਆਹ ਕਰ ਸਕਦਾ ਹੈ? ਪਰ ਜਦੋਂ ਗੁਰਚਰਨ ਸਿੰਘ ਨੇ ਆਪਣੀ ਮਜਬੂਰੀ ਦੱਸੀ ਤਾਂ ਗੁਰੂ ਘਰ ਨੇ ਹੱਥ ਖੜ੍ਹੇ ਕਰ ਦਿੱਤੇ। ਆਖਰ ਪੰਜ ਛੇ ਲੋਕਾਂ ਦੀ ਹਾਜ਼ਰੀ ਦੇ ਵਿੱਚ ਇਹ ਵਿਆਹ ਕਰਵਾਇਆ ਗਿਆ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਤੇ ਜਦ ਇਹ ਖਬਰ ਸੋਸ਼ਲ ਮੀਡੀਆ 'ਤੇ ਆਈ ਤਾਂ ਲੋਕ ਦੁਨੀਆ ਭਰ ਦੇ ਵਿੱਚ ਇਸ ਅਨੋਖੇ ਵਿਆਹ ਦੀ ਚਰਚਾ ਕਰਨ ਲੱਗੇ। ਕਿਸੇ ਨੇ ਇਸ ਨੂੰ ਗਰੀਬੀ ਦੀ ਮਜਬੂਰੀ ਕਿਹਾ, ਕਿਸੇ ਨੇ ਸਮਾਜ ਦੇ ਨਿਯਮਾਂ ਦੀ ਉਲੰਘਣਾ, ਪਰ ਗੁਰਚਰਨ ਸਿੰਘ ਨੇ ਕਿਹਾ ਕਿ ਮੈਂ ਆਪਣੀ ਧੀ ਦੀ ਰਾਖੀ ਲਈ ਇਹ ਸਭ ਕੁਝ ਕੀਤਾ, ਨਾ ਕਿ ਆਪਣੇ ਨਫੇ ਲਈ। ਇਸ ਵਿਆਹ ਤੋਂ ਬਾਅਦ ਸਮਾਜ 'ਚ ਇੱਕ ਵੱਡਾ ਵਿਵਾਦ ਹੋਇਆ। ਸਰਕਾਰ ਨੇ ਵੀ ਇਸ ਦੀ ਜਾਂਚ ਸ਼ੁਰੂ ਕਰ ਦਿੱਤੀ, ਪਰ ਗੁਰਚਰਨ ਸਿੰਘ ਨੇ ਸਪਸ਼ਟ ਕੀਤਾ ਕਿ ਉਹ ਸਿਰਫ ਕਾਨੂੰਨੀ ਤਰੀਕਾ ਹੈ ਜਿਸ ਨਾਲ ਉਹ ਆਪਣੀ ਧੀ ਦੀ ਜਾਇਦਾਦ 'ਤੇ ਹੱਕ ਰੱਖ ਸਕੇ। ਰੂਪ ਕੌਰ ਵੀ ਖਾਮੋਸ਼ ਰਹੀ, ਪਰ ਸਮਾਜ ਨੇ ਇਸ ਨੂੰ ਕਦੇ ਵੀ ਕਬੂਲ ਨਹੀਂ ਕੀਤਾ। ਇਹ ਇੱਕ ਮਜਬੂਰੀ ਸੀ, ਪਰ ਲੋਕਾਂ ਨੇ ਇਸ ਨੂੰ ਪਾਪ ਬਣਾ ਦਿੱਤਾ। ਇਹ ਗੁਰਚਰਨ ਸਿੰਘ ਦੇ ਆਖਰੀ ਸ਼ਬਦ ਸਨ। ਕੀ ਤੁਸੀਂ ਸੋਚਦੇ ਹੋ ਕਿ ਗੁਰਚਰਨ ਸਿੰਘ ਨੇ ਸਹੀ ਕੀਤਾ ਜਾਂ ਨਹੀਂ? ਸਮਾਜ ਦੀ ਨਜ਼ਰ ਵਿੱਚ ਇਹ ਗਲਤ ਸੀ, ਪਰ ਇਸ ਦੀ ਮਜਬੂਰੀ ਨੂੰ ਅਣਡਿੱਠਾ ਕੀਤਾ ਜਾ ਸਕਦਾ ਹੈ। ਪਰ ਦੋਸਤੋ, ਦੱਸ ਦਈਏ ਕਿ ਉਸਨੇ ਆਪਣੀ ਧੀ ਦੇ ਨਾਲ ਇਹ ਵਿਆਹ ਤਾਂ ਕਰਵਾਇਆ, ਪਰ ਉਹ ਕਿਤੇ ਵੀ ਉਸ ਨਾਲ ਗਲਤ ਸੰਬੰਧ ਉਸਨੇ ਨਹੀਂ ਬਣਾਏ। ਜੋ ਮਜਬੂਰੀ ਦੇ ਵਿੱਚ ਉਸ ਨੂੰ ਕਦਮ ਚੁੱਕਣਾ ਪਿਆ, ਜੇਕਰ ਉਹ ਆਪਣੀ ਧੀ ਦੇ ਨਾਲ ਵਿਆਹ ਨਾ ਕਰਵਾਉਂਦਾ ਤਾਂ ਲੋਕਾਂ ਨੇ ਉਸ ਦੀ ਧੀ ਨੂੰ ਗਲਤ ਨਜ਼ਰੀਏ ਨਾਲ ਦੇਖਣਾ ਸੀ ਜਾਂ ਫਿਰ ਗਲਤ ਤਰੀਕੇ ਦੇ ਨਾਲ ਉਸ ਦੀ ਧੀ ਦੇ ਉੱਪਰ ਨਜ਼ਰ ਰੱਖਣੀ ਸੀ ਤੇ ਉਹਨਾਂ ਦੀ ਜ਼ਮੀਨ ਹੜਪ ਲੈਣੀ ਸੀ। ਤੁਸੀਂ ਇਸ ਵੀਡੀਓ ਬਾਰੇ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਵਿੱਚ ਸ਼ੇਅਰ ਵੀ ਕਰੋ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਦੇ ਨਾਲ ਜੁੜੇ ਰਹੋ। ਧੰਨਵਾਦ।